5:30 ਵਜੇ, 6 ਵਜੇ ਦਾ ਵਾਢੇ 'ਚ ਜਾ ਕੇ ਬਹਿ ਜਾਂਦੇ ਸੀਗੇ ਤੇ ਹੁਣ 8 ਵਜੇ ਤਾਂ ਉੱਠਦੇ ਹੀ ਆ।
ਹੂੰ, ਉੱਠ ਕੇ ਇੱਕ ਦੂਜੇ ਦੇ
ਹਾਂ, ਇੱਕ ਦੂਜੇ ਕੰਨੀ ਝਾਕੀ ਜਾਂਦੇ ਆ। 10 ਵਜੇ ਜਾ ਕੇ ਟਰੈਕਟਰ ਖੇਤਾਂ 'ਚ ਜੋੜਦੇ ਆ, ਸਾਰਾ ਦੁਪਹਿਰਾ ਤੁਰੇ ਫਿਰਦੇ ਆ ਖੇਤਾਂ 'ਚ। ਤੇ ਅਸੀਂ 5 ਵਜੇ ਜਾ ਕੇ 10 ਵਜੇ ਘਰੇ ਆ ਜਾਂਦੇ ਸੀਗੇ।
ਅੱਛਾ।
8 ਵਜੇ, 7:30 ਵਜੇ ਰੋਟੀ ਜਾ ਵੜਨੀ ਸੀ, 2 ਘੰਟੇ ਫੇਰ ਲਾ ਕੇ ਕੋਈ 9, 9:30 ਆ ਜਾਂਦਾ ਸੀ, ਕੋਈ 10 ਆ ਜਾਂਦਾ ਸੀ, ਕੋਈ 9 ਘਰੇ ਮੁੜ ਆਉਂਦੇ ਸੀ।
ਕੰਮ ਕਰਕੇ।
ਕੰਮ ਕਰਕੇ ਆਥਣੇ 3 ਵਜੇ ਫੇਰ ਜਾਂਦੇ ਸਾਂ, 4 ਘੰਟੇ ਫੇਰ ਲਾ ਆਉਂਦੇ ਸਾਂ।
ਤੜਕੇ ਤਾਂ ਘੰਟਾ ਮੋਬਾਈਲਾਂ ਚੋਂ ਨਿਕਲਦੇ ਜਵਾਕ।
ਹਾਂ, ਹੁਣ ਮੋਬਾਈਲਾਂ 'ਚ ਜੇ ਹਰ ਇੱਕ ਦੀ ਜੇਬ 'ਚ ਆ ਮੈਂ।
ਹਾਂ, ਵੇਲ ਪੁਣਾ ਬਾਈ ਜੀ ਜ਼ਿਆਦਾ ਵੱਧ ਗਿਆ।
ਜ਼ਿਆਦੇ ਜ਼ਿਆਦੇ ਵੱਧ ਗਿਆ। ਹੁਣ ਮਸ਼ੀਨਰੀ ਦਾ ਯੁੱਗ ਆ ਗਿਆ। ਹੁਣ ਆਹ ਰੇਹ ਪਾਉਣੀ ਆ, ਉਹ ਟਰੈਕਟਰਾਂ ਦੇ ਮੂਹਰੇ ਲਾ ਛੱਡਿਆ ਖੌਂਚੇ ਜੇ। ਚੱਲ ਤੇ ਜੇ ਮਿੰਟੋ ਮਿੰਟ ਹੀ ਕੰਮ ਨਿਬੜ ਗਿਆ ਕਿ ਜਦੋਂ ਲਾਹੁਣੀ ਆ, ਲਿਫਟ ਚੱਕੀ, ਢੇਰੀਆਂ ਲਾਤੀਆਂ ਤੇ ਕਰਾਹੇ ਨਾਲ ਖਿਲਾਰਨੀ ਆ।
ਮਿੰਟ ਮਿੰਟ ਕੰਮ ਹਾਂ।